ਪਤੀ ਬਾਹਰੋਂ ਥੱਕਿਆ ਆ ਰਿਹਾ, ਕੰਮ ਕਰਕੇ ਆ ਰਿਹਾ, ਤੁਹਾਨੂੰ ਵੀ ਪਤਾ ਵੀ ਇਸ ਟਾਈਮ ਤੁਹਾਡੇ ਪਤੀ ਦਾ ਕਿਰਦਾਰ ਬਹੁਤ ਚੰਗਾ।
ਹਾਂਜੀ।
ਤੁਸੀਂ ਚਾਹੁੰਦੇ ਹੋ ਵੀ ਉਹ ਕਿਰਦਾਰ ਚੰਗਾ ਰਹੇ। ਉਹ ਕਿਰਦਾਰ ਕਿਵੇਂ ਚੰਗਾ ਰਹੂਗਾ? ਤੁਸੀਂ ਕੀ ਕਰਨਾ, ਹਫ਼ਤੇ 'ਚ ਜੇ ਰੋਜ਼ ਨਹੀਂ ਤਾਂ ਘੱਟੋ ਘੱਟ 2 ਜਾਂ 3 ਵਾਰ ਚੰਗੀ ਤਰ੍ਹਾਂ ਨਹਾ ਧੋ ਕੇ, ਚੰਗਾ ਸੂਟ ਪਾ ਕੇ, ਨਹਾ ਧੋ ਕੇ, ਸੈਂਟ ਸੈਂਟ ਲਾ ਕੇ, ਆਪਣੇ ਪਤੀ ਨੇ ਜਦੋਂ ਗੇਟ ਖੋਲ੍ਹਿਆ, ਉਹਨੂੰ
ਆਦਰ ਮਾਣ ਨਾਲ,
ਸਤਿਕਾਰ ਨਾਲ ਜੱਫੀ ਪਾ ਕੇ, ਆਪਣੇ ਪਿੰਡੇ ਦੀ ਖੁਸ਼ਬੂ ਦੇ ਕੇ ਉਹਨੂੰ ਅੰਦਰ ਲੈ ਕੇ ਆਓ। ਠੀਕ ਹੈ? ਜਦੋਂ ਘਰ ਵਾਲੀ ਹਫ਼ਤੇ 'ਚ 2 ਤੋਂ 3 ਵਾਰ ਐਵੇਂ ਕਰੂਗੀ, ਨਹਾ ਧੋ ਕੇ ਚੰਗੇ ਸੂਟ ਪਾਊਗੀ, ਲਿਪਸਟਿਕ ਲਾਊਗੀ, ਚੰਗਾ ਬਣ ਠਣ ਕੇ ਸੈਂਟ ਲਾ ਕੇ ਆਪਣੇ ਘਰ ਵਾਲੇ ਨੂੰ ਆਪਣੇ ਗੇਟ 'ਚ ਹੀ ਉਹਨੂੰ ਆਪਣੇ ਸੂਟ ਦੀ ਖੁਸ਼ਬੂ ਦੇਣੀ, ਜੱਫੀ ਪਾ ਕੇ ਦਓ, ਜਿਵੇਂ ਮਰਜ਼ੀ ਦਓ। ਮੈਂ ਲਿਖ ਕੇ ਦੇਣਾ, ਜੇ ਤੁਹਾਡਾ ਪਤੀ ਜ਼ਿੰਦਗੀ 'ਚ ਬਾਹਰ ਮੂੰਹ ਮਾਰ ਜੇ।